ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ Adrak Lehsun ਦੀ ਕੜੀ। ਇਹ ਕੜੀ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਦੋਂ ਸਾਡੇ ਸਰੀਰ ਵਿੱਚ ਦਰਦਾਂ ਹੁੰਦੀਆਂ ਹੋਣ ਤਾਂ ਸਾਨੂੰ ਇਹ ਕੜੀ ਬਣਾ ਕੇ ਖਾ ਲਈਏ ਤਾਂ ਉਹਨਾਂ ਤੋਂ ਸਾਨੂੰ ਆਰਾਮ ਮਿਲਦਾ ਵਾ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹਨੂੰ ਕੜੀ ਨੂੰ ਬਣਾ ਕੇ ਤਿਆਰ ਕੀਤਾ। ਅਦਰਕ ਤੇ ਲਸਣ ਦੀ ਕੜੀ ਬਣਾਵਾਂਗੇ। ਤਿੰਨ ਪਿਆਜ਼ ਲਏ ਆ ਛੋਟੇ ਸਾਈਜ਼ ਦੇ, ਦੋ ਟਮਾਟਰ ਆ, ਅਦਰਕ ਦੀਆਂ ਦੋ ਤਿੰਨ ਗੰਢੀਆਂ ਵਾ ਤੇ ਲਸਣ ਹੈ। ਇਹਦੇ ਵਿੱਚ ਮੇਨ ਹੀਰੋ ਆ ਲਸਣ ਤੇ ਅਦਰਕ। ਇਹਨਾਂ ਦੀ ਕੁਆਂਟੀਟੀ ਅਸੀਂ ਜ਼ਿਆਦਾ ਲਵਾਂਗੇ। ਇਹਨਾਂ ਨੂੰ ਅਸੀਂ ਪੀਸ ਲੈਨੇ। ਲਸਣ, ਅਦਰਕ, ਹਰੀ ਮਿਰਚ, ਪਿਆਜ਼, ਟਮਾਟਰ, ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਪੀਸ ਲਿਆ। ਤੇਲ ਪਾਵਾਂਗੇ। ਅਸੀਂ ਸਰੋਂ ਦਾ ਤੇਲ ਪਾਇਆ ਵਾ, ਤੁਸੀਂ ਕੋਈ ਹੋਰ ਵੀ ਤੇਲ ਲੈ ਸਕਦੇ ਜੀ। ਤੇਲ ਗਰਮ ਹੋ ਗਿਆ। ਇੱਕ ਚਮਚਾ ਜੀਰਾ, ਥੋੜੀ ਜਿਹੀ ਹਿੰਗ। ਲਸਣ, ਅਦਰਕ, ਹਰੀ ਮਿਰਚ ਨੂੰ ਅਸੀਂ ਹਲਕਾ ਜਿਹਾ ਭੁੰਨ ਲਿਆ ਵਾ। ਪਿਆਜ਼ ਪਾ ਲੈਨੇ ਆ, ਮਸਾਲੇ ਪਾ ਲੈਨੇ ਆ, ਨਮਕ ਪਾਵਾਂਗੇ ਟੇਸਟ ਅਨੁਸਾਰ, ਹਲਦੀ ਪਾਊਡਰ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਆ। ਇਹਦੇ ਵਿੱਚ ਬਹੁਤ ਸਾਰੇ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ ਆ। ਇਹ ਲਸਣ, ਅਦਰਕ ਤੇ ਪਿਆਜ਼ ਦੀ ਕੜੀ ਨੂੰ ਜਦੋਂ ਸਾਡੇ ਜੋੜਾਂ ਦੇ ਵਿੱਚ ਦਰਦ ਹੋਵੇ ਤਾਂ ਸਾਨੂੰ ਉਦੋਂ ਖਾਣੀ ਚਾਹੀਦੀ। ਟਮਾਟਰ ਪਾਵਾਂਗੇ। ਟਮਾਟਰ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਵਾ। ਅਸੀਂ ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦੇ ਵਿੱਚੋਂ ਤੇਲ ਅਲੱਗ ਨਹੀਂ ਹੁੰਦਾ। ਥੋੜਾ ਜਿਹਾ ਪਾਣੀ ਪਾ ਲੈਂਦੇ ਆ। ਤੜਕੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਵਾ। ਇੱਕ ਦੋ ਮਿੰਟ ਲਈ ਅਸੀਂ ਹੋਰ ਇਹਨੂੰ ਪਕਾਵਾਂਗੇ। ਚੈੱਕ ਕਰ ਲੈਂਦੇ ਆ। ਤੇਲ ਦਾ ਤਿਰਵਰਾ ਉੱਪਰ ਤੈਰ ਕੇ ਆ ਗਿਆ ਵਾ। ਹੁਣ ਅਸੀਂ ਪਾਣੀ ਪਾ ਲੈਂਦੇ ਵਿੱਚ। ਪਾਣੀ ਅਸੀਂ ਕੋਸਾ ਕਰਕੇ ਪਾਵਾਂਗੇ। ਜਿੰਨੀ ਸਾਨੂੰ ਸਬਜ਼ੀ ਚਾਹੀਦੀ ਆ ਉਸੇ ਹਿਸਾਬ ਦੇ ਨਾਲ ਅਸੀਂ ਪਾਣੀ ਪਾਵਾਂਗੇ। ਪਤਲੀ ਸੰਘਣੀ ਤੁਸੀਂ ਆਪਣੇ ਹਿਸਾਬ ਨਾਲ ਰੱਖਣੀ ਆ। ਇਹਨੂੰ ਇੱਕ ਦੋ ਉਬਾਲਾ ਆਉਣ ਦਿੰਦੇ ਆ। ਇਹ ਖਾਣ 'ਚ ਬਹੁਤ ਹੀ ਵਧੀਆ ਲੱਗਦੀ ਹੈ। ਸਬਜ਼ੀ ਨੂੰ ਚੈੱਕ ਕਰ ਲੈਂਦੇ ਆ। ਅੱਠ ਤੋਂ ਦਸ ਮਿੰਟ ਹੋ ਗਏ ਇਹਨੂੰ ਬਣਦੀ ਨੂੰ ਸਬਜ਼ੀ ਨੂੰ। ਥੋੜਾ ਜਿਹਾ ਅਸੀਂ ਹਰਾ ਧਨੀਆ ਪਾ ਲਾਂਗੇ। ਇਹਨੂੰ ਮਿਕਸ ਕਰ ਲੈਂਦੇ ਆ। ਸਬਜ਼ੀ ਬਣ ਕੇ ਤਿਆਰ। ਅੱਧਾ ਕੁ ਚਮਚਾ ਗਰਮ ਮਸਾਲਾ ਪਾ ਲੈਂਦੇ ਆ। ਗੈਸ ਨੂੰ ਬੰਦ ਕਰ ਦਿੰਦੇ ਆ। ਸਬਜ਼ੀ ਬਣ ਕੇ ਤਿਆਰ ਆ। Adrak Lehsun ਦੀ ਕੜੀ ਬਣ ਕੇ ਤਿਆਰ ਆ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਇਹਨੂੰ ਅਸੀਂ ਫੁਲਕੇ ਦੇ ਨਾਲ ਵੀ ਸਰਵ ਕਰ ਸਕਦੇ ਹਾਂ ਤੇ ਇਹਨੂੰ ਅਸੀਂ ਵੈਸੇ ਵੀ ਖਾ ਸਕਦੇ ਹਾਂ ਚਮਚੇ ਦੇ ਨਾਲ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।